ਤੁਹਾਡਾ ਤੇ Bhagwant Mann, ਸੀਐਮ Bhagwant Mann ਦਾ ਰਿਸ਼ਤਾ ਬਹੁਤ ਪੁਰਾਣਾ, ਬਹੁਤ ਗੂੜਾ ਹੈ, ਹਨਾ? ਅੱਜ ਵੀ ਅਗਰ ਲੁਧਿਆਣੇ ਆਉਂਦੇ, ਮੇਰੇ ਹਿਸਾਬ ਨਾਲ ਤੁਹਾਨੂੰ ਮਿਲ ਕੇ ਜ਼ਰੂਰ ਜਾਂਦੇ, ਤੁਸੀਂ ਮਿਲਦੇ ਜ਼ਰੂਰ।
ਪਹਿਲਾਂ ਮੈਨੂੰ ਮਿਲਦੇ ਸੀਗੇ, ਹੁਣ ਮੈਂ ਉਹਨਾਂ ਨੂੰ ਮਿਲਦਾ ਹੁੰਦਾ।
ਅੱਛਾ।
ਕਿ ਹੁਣ ਉਹ ਮੁੱਖ ਮੰਤਰੀ ਨੇ, ਇਸ ਕਰਕੇ ਹੁਣ ਮੈਂ ਮਿਲਦਾ ਹੁੰਦਾ।
ਪਰ ਉਹ ਕਹਿੰਦੇ ਨਾ ਕਿ ਉਹ ਤਾਂ ਤੁਹਾਨੂੰ ਮਾਸਟਰ ਮੰਨਦੇ ਸੀ, ਗੁਰੂ ਮੰਨਦੇ ਸੀਗੇ ਬਸ।
ਨਹੀਂ ਦੇਖੋ, ਠੀਕ ਹੈ, ਉਹਨਾਂ ਨੇ ਮੇਰੇ ਕੋਲੇ ਕੰਮ ਕੀਤਾ, ਲੇਕਿਨ ਮੈਂ ਸਮਝਦਾ ਵੀ ਮਿਹਨਤੀ ਬੰਦਾ ਕੋਈ ਵੀ ਹੋਵੇ, ਉਹਦੀ ਪਰਮਾਤਮਾ ਮਦਦ ਕਰਦਾ। ਵੀ ਮੈਂ ਐਡਾ ਕਾਇਲ ਹੋ ਗਿਆ ਨਾ ਉਹਦੀ ਹਾਜ਼ਰ ਜਵਾਬੀ ਤੋਂ ਔਰ ਉਹਦੀ ਸਟੇਜ ਦੇ ਉੱਤੇ ਜੋ ਕੁਝ ਉਹ ਕਰਦਾ ਸੀ ਉਹਦੇ ਵਾਸਤੇ, ਆਪਣੇ ਆਪ ਹੀ ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹਾ ਮੈਂ ਤੁਹਾਡੀ ਫੀਸ ਨਹੀਂ ਦੇ ਸਕਦਾ ਭਾਈ ਸਾਹਿਬ, ਤੁਸੀਂ ਆਪਣਾ ਗਰੁੱਪ ਬਣਾ ਲਓ, ਕਿਉਂਕਿ ਮੈਂ ਪੇਂਡੂ ਕਲਾਕਾਰ ਹਾਂ, ਮੈਂ ਪਿੰਡਾਂ ਦੇ ਲੋਕਾਂ ਤੋਂ ਥੋੜ੍ਹੇ ਪੈਸੇ ਲੈਂਦਾ ਜਿਹਦੇ ਨਾਲ ਗੁਜ਼ਾਰਾ ਹੋ ਜਾਵੇ, ਅਤੇ ਤੁਸੀਂ ਆਪਣਾ ਗਰੁੱਪ ਬਣਾਓ। ਔਰ ਉਹਨਾਂ ਨੇ ਗਰੁੱਪ ਬਣਾ ਕੇ ਫਿਰ ਫਿਲਮਾਂ 'ਚ ਵੀ ਗਏ, ਫਿਰ ਇੱਕ ਜੁਗਨੂੰ ਉਹਨਾਂ ਦਾ ਸੀਰੀਅਲ ਵੀ ਚੱਲਿਆ।
ਪਹਿਲਾਂ ਸੁਭਾਅ, ਕਿਉਂਕਿ ਤੁਸੀਂ ਤਾਂ ਬਹੁਤ ਪੁਰਾਣੇ ਤੋਂ ਜਾਣਦੇ ਹੋ ਨਾ, ਪੁਰਾਣੇ ਸਮੇਂ ਤੋਂ, ਪਹਿਲਾਂ ਦਾ ਸੁਭਾਅ ਤੇ ਸੀਐਮ ਬਣਨ ਤੋਂ ਬਾਅਦ ਕੁਝ ਬਦਲਿਆ?
ਜਦੋਂ ਬੰਦੇ ਨੂੰ ਕੋਈ ਜ਼ਿੰਮੇਵਾਰੀ ਮਿਲਦੀ ਹੈ ਨਾ, ਉਦੋਂ ਉਹਨੂੰ ਸੁਭਾਅ ਬਦਲਣਾ ਪੈਂਦਾ। ਸੁਭਾਅ ਆਪਣੇ ਆਪ ਨਹੀਂ ਬਦਲਦੇ ਹੁੰਦੇ, ਸੁਭਾਅ ਬਦਲਣਾ ਪੈਂਦਾ ਹੁੰਦਾ ਵੀ ਯਾਰ ਹੁਣ ਮੇਰੀ ਆਹ ਜ਼ਿੰਮੇਵਾਰੀ ਹੋ ਗਈ ਹੈ, ਹੁਣ ਮੈਂ ਸੋਚ ਕੇ ਗੱਲ ਕਰਾਂ।
ਤੁਹਾਡਾ ਤੇ Bhagwant Mann, ਸੀਐਮ Bhagwant Mann ਦਾ ਰਿਸ਼ਤਾ ਬਹੁਤ ਪੁਰਾਣਾ, ਬਹੁਤ ਗੂੜਾ ਹੈ, ਹਨਾ? ਅੱਜ ਵੀ ਅਗਰ ਲੁਧਿਆਣੇ ਆਉਂਦੇ, ਮੇਰੇ ਹਿਸਾਬ ਨਾਲ ਤੁਹਾਨੂੰ ਮਿਲ ਕੇ ਜ਼ਰੂਰ ਜਾਂਦੇ, ਤੁਸੀਂ ਮਿਲਦੇ ਜ਼ਰੂਰ ਹੋ।
ਦੇਖੋ ਜੀ, ਪਹਿਲਾਂ ਮੈਨੂੰ ਮਿਲਦੇ ਸੀਗੇ, ਹੁਣ ਮੈਂ ਉਹਨਾਂ ਨੂੰ ਮਿਲਦਾ ਹੁੰਦਾ।
ਅੱਛਾ।
ਕਿ ਹੁਣ ਉਹ ਮੁੱਖ ਮੰਤਰੀ ਨੇ, ਇਸ ਕਰਕੇ ਹੁਣ ਮੈਂ ਮਿਲਦਾ ਹੁੰਦਾ।
ਪਰ ਉਹ ਕਹਿੰਦੇ ਨਾ ਕਿ ਉਹ ਤਾਂ ਤੁਹਾਨੂੰ ਮਾਸਟਰ ਮੰਨਦੇ ਸੀ, ਗੁਰੂ ਮੰਨਦੇ ਸੀਗੇ ਬਸ।
ਨਹੀਂ ਦੇਖੋ, ਠੀਕ ਹੈ, ਉਹਨਾਂ ਨੇ ਮੇਰੇ ਕੋਲੇ ਕੰਮ ਕੀਤਾ, ਲੇਕਿਨ ਮੈਂ ਸਮਝਦਾ ਵੀ ਮਿਹਨਤੀ ਬੰਦਾ ਕੋਈ ਵੀ ਹੋਵੇ, ਉਹਦੀ ਪਰਮਾਤਮਾ ਮਦਦ ਕਰਦਾ।
ਜੀ। ਜੀ।
ਹਿੰਮਤ ਮਰਦਾਂ ਮਦਦ ਖੁਦਾ। ਉਹ ਮਿਹਨਤੀ ਸੀਗਾ।
ਹੂੰ।
ਮੈਂ ਸੱਚੀ ਗੱਲ ਇਹ ਹੈ ਵੀ ਮੈਂ ਐਡਾ ਕਾਇਲ ਹੋ ਗਿਆ ਨਾ ਉਹਦੀ ਹਾਜ਼ਰ ਜਵਾਬੀ ਤੋਂ ਔਰ ਉਹਦੀ ਸਟੇਜ ਦੇ ਉੱਤੇ ਜੋ ਕੁਝ ਉਹ ਕਰਦਾ ਸੀ ਉਹਦੇ ਵਾਸਤੇ, ਫਿਰ ਮੈਂ ਆਪਣੇ ਆਪ ਹੀ ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹਾ ਮੈਂ ਤੁਹਾਡੀ ਫੀਸ ਨਹੀਂ ਦੇ ਸਕਦਾ ਭਾਈ ਸਾਹਿਬ, ਤੁਸੀਂ ਆਪਣਾ ਗਰੁੱਪ ਬਣਾ ਲਓ, ਕਿਉਂਕਿ ਮੈਂ ਪੇਂਡੂ ਕਲਾਕਾਰ ਹਾਂ, ਮੈਂ ਪਿੰਡਾਂ ਦੇ ਲੋਕਾਂ ਤੋਂ ਥੋੜ੍ਹੇ ਪੈਸੇ ਲੈਂਦਾ ਜਿਹਦੇ ਨਾਲ ਗੁਜ਼ਾਰਾ ਹੋ ਜਾਵੇ, ਅਤੇ ਤੁਸੀਂ ਆਪਣਾ ਗਰੁੱਪ ਬਣਾਓ।
ਜੀ। ਹੂੰ। ਹੂੰ। ਜੀ।
ਔਰ ਉਹਨਾਂ ਨੇ ਗਰੁੱਪ ਬਣਾ ਕੇ ਫਿਰ ਫਿਲਮਾਂ 'ਚ ਵੀ ਗਏ, ਫਿਰ ਇੱਕ ਜੁਗਨੂੰ ਉਹਨਾਂ ਦਾ ਸੀਰੀਅਲ ਵੀ ਚੱਲਿਆ। ਮਤਲਬ ਉਹ ਬਹੁਤ ਜ਼ਿਆਦਾ ਆਪਣਾ ਗਰੁੱਪ ਬਣਾ ਕੇ, ਇੱਕ ਤਾਂ ਉਹਨਾਂ ਨੂੰ ਇਹ ਹੋ ਗਿਆ ਵੀ ਹੁਣ ਮੇਰੇ ਸਿਰ 'ਤੇ ਕੋਈ ਬੌਸ ਨਹੀਂ ਹੈ।
ਹੂੰ।
ਜਦੋਂ ਬੰਦਾ ਇੰਡੀਪੈਂਡੈਂਟ ਹੋ ਜਾਂਦਾ ਨਾ, ਫਿਰ ਉਹਦਾ ਦਿਮਾਗ ਹੋਰ ਵੀ ਜ਼ਿਆਦਾ ਕੰਮ ਕਰਨ ਲੱਗ ਜਾਂਦਾ ਹੈ ਜੀ।
ਜੀ।
ਫਿਰ ਉਹਨਾਂ ਨੇ ਬਹੁਤ ਅੱਛੇ ਅੱਛੀਆਂ ਕੈਸਟਾਂ ਕੀਤੀਆਂ, ਬਹੁਤ ਅੱਛਾ ਅੱਛਾ ਕੰਮ ਕੀਤਾ। ਅੱਜ ਪਰਮਾਤਮਾ ਦੀ ਮਿਹਰਬਾਨੀ ਹੈ, ਉਹ ਪੰਜਾਬ ਦੇ ਮੁਖੀ ਨੇ, ਮੁੱਖ ਮੰਤਰੀ ਨੇ।
ਜੀ। ਤੇ ਪਹਿਲਾਂ ਸੁਭਾਅ, ਕਿਉਂਕਿ ਤੁਸੀਂ ਤਾਂ ਬਹੁਤ ਪੁਰਾਣੇ ਤੋਂ ਜਾਣਦੇ ਹੋ ਨਾ, ਪੁਰਾਣੇ ਸਮੇਂ ਤੋਂ, ਪਹਿਲਾਂ ਦਾ ਸੁਭਾਅ ਤੇ ਸੀਐਮ ਬਣਨ ਤੋਂ ਬਾਅਦ ਕੁਝ ਬਦਲਿਆ?
ਦੇਖੋ ਹਰ ਜੀ, ਮੈਂ ਤੁਹਾਨੂੰ ਨਿੱਕੀ ਜਿਹੀ ਗੱਲ ਦੱਸਦਾ।
ਹੂੰ।
ਜਦੋਂ ਬੰਦੇ ਨੂੰ ਕੋਈ ਜ਼ਿੰਮੇਵਾਰੀ ਮਿਲਦੀ ਹੈ ਨਾ,
ਹਾਂਜੀ,
ਉਦੋਂ ਉਹਨੂੰ ਸੁਭਾਅ ਬਦਲਣਾ ਪੈਂਦਾ। ਸੁਭਾਅ ਆਪਣੇ ਆਪ ਨਹੀਂ ਬਦਲਦੇ ਹੁੰਦੇ, ਸੁਭਾਅ ਬਦਲਣਾ ਪੈਂਦਾ ਹੁੰਦਾ ਵੀ ਯਾਰ ਹੁਣ ਮੇਰੀ ਆਹ ਜ਼ਿੰਮੇਵਾਰੀ ਹੋ ਗਈ ਹੈ, ਹੁਣ ਮੈਂ ਸੋਚ ਕੇ ਗੱਲ ਕਰਾਂ, ਇਹ ਗੱਲ ਹੁੰਦੀ ਹੈ।
ਹੂੰ ਜੀ ਜੀ
ਹਾਂ, ਇੰਨੀ ਗੱਲ ਜ਼ਰੂਰ ਹੈ ਵੀ ਜਦੋਂ ਉਹਨਾਂ ਨੇ ਪਬਲਿਕ 'ਚ ਗੱਲ ਕਰਨੀ ਹੁੰਦੀ ਹੈ ਕਿਸੇ ਵੀ ਬੰਦੇ ਨੇ, ਜਾਂ ਉਹਨਾਂ ਨੇ ਪ੍ਰੈਸ 'ਚ ਗੱਲ ਕਰਨੀ ਹੁੰਦੀ ਹੈ, ਜਾਂ ਉਹਨਾਂ ਨੇ ਕਿਸੇ ਮਤਲਬ ਮੀਟਿੰਗ 'ਚ ਜਾਂ ਸੁਸਾਇਟੀ 'ਚ ਗੱਲ ਕਰਨੀ, ਉਦੋਂ ਫਿਰ ਉਹ ਆਪਣੀ ਕੁਰਸੀ ਦੇ ਮੁਤਾਬਕ ਗੱਲ ਕਰਦੇ ਨੇ।
ਜੀ, ਜੀ ਜੀ ਜੀ
ਜਦੋਂ ਉਹਨਾਂ ਨੇ ਆਪਣੇ ਦੋਸਤਾਂ 'ਚ ਗੱਲ ਕਰਨੀ ਹੁੰਦੀ, ਫਿਰ ਆਪਣੇ ਸੁਭਾਅ ਨਾਲ ਗੱਲ ਕਰਦੇ ਨੇ।
ਹਾਂ ਹਾਂ, ਉਹੀ ਪਰ ਪੁਰਾਣਾ ਹੈ ਨਾ, ਪਰਸਨਲ ਜਦੋਂ ਲਾਈਫ ਦੇ ਬਾਰੇ ਗੱਲ ਕਰਦੇ ਆ।
ਉਹੀ ਪੁਰਾਣੇ ਸੁਭਾਅ। ਬਿਲਕੁਲ ਬਿਲਕੁਲ ਨਹੀਂ ਹੁੰਦਾ, ਚਾਹੀਦਾ ਵੀ ਇਹੀ ਹੈ, ਨਹੀਂ ਚਾਹੀਦਾ ਵੀ ਇਹੀ ਹੁੰਦਾ।
ਜੀ ਜੀ, ਇਹ ਤਾਂ ਹੈ ਜੀ।
ਅਤੇ ਜੇ ਤੁਸੀਂ ਆਪਣੇ ਯਾਰਾਂ ਦੋਸਤਾਂ 'ਚ ਬੈਠ ਕੇ ਆਪਣੀ ਕੁਰਸੀ ਦਿਖਾਓਗੇ, ਫਿਰ ਤਾਂ ਯਾਰ ਦੋਸਤ ਕਹਿਣਗੇ ਵੀ ਚੰਗਾ ਵੀ ਆਪਾਂ ਫੇਰ ਹੀ ਮਿਲਾਂਗੇ ਕਦੇ।
ਹਾਂਜੀ। ਸੀਐਮ Bhagwant Mann ਨਾਲ ਜਦੋਂ ਗੱਲਬਾਤ ਕਰਦੇ ਹੋ ਪਰਸਨਲ ਲਾਈਫ ਦੇ ਵਿੱਚ, ਪੁਰਾਣੀਆਂ ਯਾਦਾਂ ਤੁਸੀਂ ਦੁਬਾਰਾ ਯਾਦ ਕਰਦੇ ਹੋ ਕਿ ਕਿਸ ਤਰ੍ਹਾਂ ਜਦੋਂ ਤੁਸੀਂ ਗਾਣਾ ਗਾ ਕੇ ਹਟਦੇ ਸੀ ਫਿਰ ਉਹ ਆਉਂਦੇ ਸੀਗੇ, ਹੁੰਦੀਆਂ ਯਾਦਾਂ ਪੁਰਾਣੀਆਂ ਜਾਗਦੀਆਂ?
ਬਿਲਕੁਲ ਬਿਲਕੁਲ, ਕਈ ਵਾਰੀ ਗੱਲਾਂ ਪੁਰਾਣੀਆਂ ਚੱਲ ਪੈਂਦੀਆਂ ਨੇ, ਫਲਾਣੀ ਜਗ੍ਹਾ ਕੀ ਹੋਇਆ ਸੀਗਾ, ਫਲਾਣੀ ਜਗ੍ਹਾ ਕੀ ਹੋਇਆ ਸੀ।
ਹੂੰ
ਅਸੀਂ ਗੱਡੀ 'ਚ ਬੈਠੇ, ਗੱਡੀ ਦਾ ਗੇਅਰ ਅੜ ਗਿਆ।
ਹੂੰ
ਉਹ ਮੇਰਾ ਡਰਾਈਵਰ ਸੀਗਾ ਜਿਹੜਾ ਨਾ ਸੀਗਾ ਤਾਂ ਚੰਗਾ ਵਿਚਾਰਾ, ਬਹੁਤ ਅੱਛਾ ਹਾਂਜੀ, ਪਰ ਮੈਂ ਕਿਹਾ ਵੀ ਹੁਣ ਇਹ ਘਬਰਾ ਗਿਆ।
ਜੀ
ਜਦੋਂ ਘਬਰਾ ਗਿਆ, ਅਸੀਂ ਜਾਣਾ ਸੀ ਚੰਡੀਗੜ੍ਹ ਤੋਂ ਫਰੀਦਕੋਟ।
ਜੀ।
ਮੈਂ ਕਿਹਾ ਹੁਣ ਤੂੰ ਪਰੇ ਹਟ ਜਾ ਭਾਈ, ਮੈਂ ਗੱਡੀ ਚਲਾਉਂਦਾ। ਉਹ ਮੈਂ ਤੀਜੇ ਗੇਅਰ 'ਚ ਹੀ ਗੱਡੀ, ਹਾਂਜੀ, ਗੱਡੀ ਗਰਮ ਨਾ ਹੋਵੇ, ਗੱਡੀ ਠੀਕ ਰਹੇ, ਮੈਂ ਇਸ ਤਰੀਕੇ ਨਾਲ ਉਹਨੂੰ ਲੈ ਗਿਆ।
ਹਾਂ
ਜਦੋਂ ਮਿਲਦੇ ਨਾ ਤਾਂ ਭਗਵੰਤ ਹੁਣੀ ਇਹ ਜ਼ਰੂਰ ਗੱਲ ਕਰਦੇ ਨੇ, ਮੈਨੂੰ 77 ਨੰਬਰ ਵੈਨ ਯਾਦ ਹੈ, ਮੈਨੂੰ ਗੱਡੀ 'ਤੇ ਜਦੋਂ ਗੇਅਰ ਅੜ ਗਿਆ ਸੀਗਾ ਅਤੇ ਤੁਸੀਂ ਲੈ ਕੇ ਗਏ ਸੀ, ਮੈਨੂੰ ਉਹ ਵੀ ਯਾਦ ਹੈ। ਗੱਡੀ ਦਾ ਜਿਹੜਾ ਡਰਾਈਵਰ ਸੀ ਉਹਦਾ ਨਾਮ ਗੁਰਨਾਮ ਹੈ। ਮਤਲਬ ਕਈ ਗੱਲਾਂ ਬਹੁਤ, ਚਲੋ ਹਾਸੇ ਦੀਆਂ ਗੱਲਾਂ ਹੁੰਦੀਆਂ ਨੇ, ਪੁਰਾਣੀਆਂ ਯਾਦ ਰਹਿ ਜਾਂਦੀਆਂ ਨੇ।
ਜੀ।